ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਗੁਰੂ ਪਿਆਰੀ ਗੁਰੂ ਰੂਪ ਸਾਧ ਸੰਗਤ ਜੀਓ, ਆਓ ਵੱਡਿਆਂ ਭਾਗਾਂ ਵਾਲਿਓ, ਅੰਮ੍ਰਿਤ ਵੇਲੇ ਤੋਂ ਲੈ ਕੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਵਿੱਚ ਪਹੁੰਚ ਕਰਕੇ ਹਾਜ਼ਰੀਆਂ ਲਵਾਉਂਦੇ ਹੋ। ਸੋ ਆਓ ਚੱਲ ਰਹੀ ਲੜੀਵਾਰ ਪਾਵਨ ਸੁਖਮਨੀ ਸਾਹਿਬ ਜੀਆਂ ਦੇ ਲੜੀਵਾਰ ਗੁਰ ਸ਼ਬਦਾਂ ਦੀ ਵਿਚਾਰ, ਜੋ ਕਿ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਦੋ ਸੌ ਤਰਾਨਵੇਂ ਅੰਗ ਤੇ ਸੁਭਾਇਮਾਨ ਬਾਈਵੇਂ ਸ਼ਲੋਕ ਦੇ ਅੱਜ ਆਪਾਂ ਪੰਜਵੇਂ ਪਦ ਦੀ ਵਿਚਾਰ ਕਰੀਏ। ਸੋ ਆਓ ਸਤਿਗੁਰਾਂ ਦੀ ਬਖਸ਼ਿਸ਼ ਲਈ ਫਤਿਹ ਬੁਲਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੱਲ੍ਹ ਆਪਾਂ ਪਾਵਨ ਸ਼ਬਦ ਦੀ ਵਿਚਾਰ ਕੀਤੀ ਸੀ, ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ। ਕਹਿੰਦੇ ਜਦੋਂ ਭਾਈ ਅਕਾਲ ਪੁਰਖ ਵਾਹਿਗੁਰੂ ਦੇ ਭਾਣੇ ਅੰਦਰ, ਗੁਰੂ ਦੀ ਰਜ਼ਾ ਅੰਦਰ, ਗੁਰੂ ਸਾਹਿਬ ਦੇ ਪਾਵਨ ਉਪਦੇਸ਼ ਦੇ ਚਲਦਿਆਂ ਹੋਇਆਂ ਅਸੀਂ ਆਪਣੇ ਜੀਵਨ ਨੂੰ ਜੀਵਾਂਗੇ, ਸਾਧ ਸੰਗਤ ਜੀ ਸੇਵਾ ਕਰਾਂਗੇ, ਸਿਮਰਨ ਕਰਾਂਗੇ। ਜਿਵੇਂ ਕੱਲ੍ਹ ਸੁਣਿਆ ਸੀ, ਜਨ ਲਾਗਾ ਹਰਿ ਏਕੈ ਨਾਏ, ਤਿਸ ਕੀ ਆਸ ਨ ਬਿਰਥੀ ਜਾਏ। ਜਿਹਦਾ ਸਾਧ ਸੰਗਤ ਜੀ ਮਨ ਇੱਕ ਪਰਮੇਸ਼ਰ ਜੀ ਦੇ ਨਾਮ ਦੇ ਵਿੱਚ ਲੱਗਿਆ ਹੈ, ਉਹਦੀ ਕੋਈ ਵੀ ਆਸ ਹੈ, ਕੋਈ ਵੀ ਮਨ ਦੀ ਭਾਵਨਾ ਹੈ, ਉਹ ਵਿਅਰਥੀ ਨਹੀਂ ਜਾਂਦੀ। ਸੇਵਕ ਕੋ ਸੇਵਾ ਬਣ ਆਈ, ਹੁਕਮ ਬੂਝ ਪਰਮ ਪਦ ਪਾਈ। ਸੇਵਕਾਂ ਨੂੰ ਤਾਂ ਪਰਮੇਸ਼ਰ ਦੀ ਸੇਵਾ ਕਰਨੀ ਹੀ ਬਣਦੀ ਹੈ, ਤੇ ਜਿਸ ਸੇਵਕ ਨੇ ਹੁਕਮ ਨੂੰ ਬੁੱਝਿਆ ਹੈ, ਉਸ ਨੇ ਪਰਮ ਪਦਵੀ ਦੀ ਪ੍ਰਾਪਤੀ ਕੀਤੀ ਹੈ। ਜਿਵੇਂ ਕੱਲ੍ਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦਾ ਪਾਵਨ ਪ੍ਰਕਾਸ਼ ਦਿਹਾੜਾ ਲੰਘ ਕੇ ਗਿਆ, ਤੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਭਾਈ ਲਹਿਣੇ ਦੇ ਰੂਪ ਦੇ ਵਿੱਚ ਜਦੋਂ ਆਏ ਤੇ ਉਹਨਾਂ ਨੇ ਗੁਰੂ ਨਾਨਕ ਦੇ ਹੁਕਮ ਦਾ ਹੀ ਪਾਲਣਾ ਕੀਤੀ ਸੀ। ਨਹੀਂ ਕਿਹੜਾ ਪੈਂਦੇ ਮੀਂਹ ਦੇ ਵਿੱਚ ਸਾਧ ਸੰਗਤ ਜੀ ਢਹੀ ਹੋਈ ਕੰਧ ਨੂੰ ਦੁਬਾਰਾ ਦੁਬਾਰਾ ਕੱਢਦੇ, ਕਿਹੜਾ ਹੈ ਜਿਹੜਾ ਸਾਧ ਸੰਗਤ ਜੀ ਰਾਤ ਰਾਤ ਨੂੰ ਕੱਪੜੇ ਧੋ ਕੇ ਤੇ ਰਾਤੇ ਰਾਤ ਸੁਕਾ ਕੇ ਲੈ ਆਵੇ? ਕੋਈ ਵਿਰਲਾ ਹੈ। ਉਹ ਧੰਨ ਬਾਬਾ ਲਹਿਣਾ ਜੀ ਸਨ, ਗੁਰੂ ਦੇ ਹੁਕਮ ਦੀ ਪਾਲਣਾ ਕੀਤੀ ਤੇ ਗੁਰੂ ਨੇ ਅੱਜ ਵੀ ਸਾਨੂੰ ਹੁਕਮ ਕੀਤਾ, ਗੁਰੂ ਦੇ ਹੁਕਮ ਦੀ ਪਾਲਣਾ ਕਰਨੀ ਚਾਹੀਦੀ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਸਭ ਸਿੱਖਾਂ ਕੋ ਹੁਕਮ ਹੈ, ਸਾਰੇ ਸਿੱਖਾਂ ਨੂੰ ਹੁਕਮ ਹੈ ਪ੍ਰਗਟ ਗੁਰਾਂ ਕੀ ਦੇਹ। ਤੇ ਜਿਨ੍ਹਾਂ ਨੇ ਹੁਕਮ ਨੂੰ ਬੁੱਝਿਆ ਹੈ। ਹੁਣ ਸੇਵਾ ਦੀ ਕੱਲ੍ਹ ਵੀ ਮੈਂ ਗੱਲ ਕੀਤੀ ਸੀ, ਆਪਾਂ ਵੀ ਸੇਵਾ ਕਰਦੇ ਹਾਂ ਗੁਰੂ ਘਰਾਂ ਦੇ ਵਿੱਚ ਆ ਕੇ, ਸਾਧ ਸੰਗਤ ਜੀ ਗੁਰੂ ਕੇ ਲੰਗਰਾਂ ਵਿੱਚ ਸੇਵਾ ਕਰਦੇ ਹਾਂ, ਸਬਜ਼ੀਆਂ ਕੱਟਦੇ ਹਾਂ, ਦੁਨਿਆਵੀ ਗੱਲਾਂ ਬਾਤਾਂ ਮਾਰਦੇ ਜਾਂਦੇ ਹਾਂ। ਪ੍ਰਸ਼ਾਦਾ ਪਾਣੀ ਬਹੁਤ ਹੀ ਪੱਕਦਾ ਹੈ, ਉਦੋਂ ਵੀ ਦੁਨਿਆਵੀ ਗੱਲਾਂ ਬਾਤਾਂ ਹਾਲ ਚਾਲ ਪੁੱਛਦੇ ਪੁਛਾਉਂਦੇ ਟਾਈਮ ਪਾਸ ਉੱਦਾਂ ਕਰ ਜਾਂਦੇ ਹਾਂ। ਪਰ ਕਦੇ ਉਹ ਵੀ ਪਾਵਨ ਸਥਾਨਾਂ ਦੇ ਦਰਸ਼ਨ ਦਿਦਾਰੇ ਕਰੀਏ ਜਿੱਥੇ ਗੁਰੂ ਕੇ ਲੰਗਰਾਂ ਵਿੱਚ ਸਾਧ ਸੰਗਤ ਜੀ ਸਿਮਰਨ ਚੱਲਦਾ ਹੈ, ਮੂਲ ਮੰਤਰ ਦੇ ਜਾਪ ਚੱਲਦੇ ਹੈ, ਤੇ ਉਹਨਾਂ ਪਾਵਨ ਲੰਗਰਾਂ ਦੇ ਵਿੱਚ ਪ੍ਰਸ਼ਾਦਾ ਛਕਿਆ ਹੋਇਆ ਵੀ ਮਨ ਨੂੰ ਤ੍ਰਿਪਤੀ ਦਿੰਦਾ ਹੈ। ਇਸ ਕਰਕੇ ਇਹ ਸੇਵਾ ਵੀ ਉਹਨਾਂ ਗੁਰਮੁਖਾਂ ਨੂੰ ਪ੍ਰਾਪਤ ਹੁੰਦੀ ਹੈ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਹੁਕਮ ਨੂੰ ਮੰਨਿਆ। ਇਸ ਤੇ ਉੱਪਰ ਨਹੀਂ ਵਿਚਾਰ, ਜਾ ਕੇ ਮਨ ਵਸਿਆ ਨਿਰੰਕਾਰ। ਇਹ ਤੋਂ ਵੱਡੀ ਹੋਰ ਕੋਈ ਗੱਲ ਹੀ ਨਹੀਂ ਹੋ ਸਕਦੀ ਜਿਨ੍ਹਾਂ ਦੇ ਹਿਰਦੇ ਵਿੱਚ ਪਰਮੇਸ਼ਰ ਜੀ ਦਾ ਵਾਸਾ ਹੈ। ਬੰਧਨ ਤੋਰ ਭਏ ਨਿਰਵੈਰ, ਅਨੰਦਨ ਕੀਜੈ ਗੁਰ ਕੇ ਪੈਰ। ਬੰਧਨਾਂ ਟੁੱਟ ਜਾਂਦੇ ਨੇ ਜਿਹੜਾ ਗੁਰੂ ਦੇ ਚਰਨਾਂ ਦੀ ਆਰਾਧਨਾ ਕਰਦਾ ਹੈ, ਤੇ ਫਿਰ ਉਹ ਇਸ ਲੋਕ ਵਿੱਚ ਵੀ ਸੁਖੀ ਹੈ ਤੇ ਪਰਲੋਕ ਵਿੱਚ ਵੀ ਸੁਖੀ ਹੈ। ਉਹਨਾਂ ਨੂੰ ਗੁਰੂ ਪਰਮੇਸ਼ਰ ਦੇ ਨਾਲ ਮਿਲਾ ਦਿੰਦਾ ਹੈ। ਸਾਧ ਸੰਗ ਮਿਲ ਕਰੋ ਆਨੰਦ, ਗੁਣ ਗਾਵੋ ਪ੍ਰਭ ਪਰਮਾਨੰਦ। ਸਤ ਸੰਗ ਨਾਲ ਮਿਲ ਕੇ ਆਤਮਿਕ ਆਨੰਦ ਲੈਣਾ ਕਰੋ ਤੇ ਪਰਮ ਆਨੰਦ ਸਰੂਪ ਪ੍ਰਭੂ ਦੇ ਗੁਣ ਗਾਉਣਾ ਕਰੋ। ਰਾਮ ਨਾਮ ਤਤ ਕਰੋ ਵਿਚਾਰ, ਦੁਰਲਭ ਦੇਹ ਕਾ ਕਰੋ ਉਧਾਰ। ਸਾਰਿਆਂ ਵੇਦਾਂ ਸ਼ਾਸਤਰਾਂ ਦਾ ਸਿਧਾਂਤ ਰੂਪ ਜੋ ਰਾਮ ਨਾਮ ਹੈ, ਉਸ ਦਾ ਵਿਚਾਰ ਕਰੋ। ਇਹ ਦੁਰਲਭ ਮਨੁੱਖਾ ਦੇਹ ਦਾ ਉਧਾਰ ਕਰ ਲਓ, ਕਿਉਂਕਿ ਇਹ ਮਨੁੱਖਾ ਦੇਹੀ ਦਾ ਉਧਾਰ ਤਾਂ ਹੋਵੇਗਾ ਸਾਧ ਸੰਗਤ ਜੀ ਜਦੋਂ ਆਪਾਂ ਰਹਿਰਾਸ ਸਾਹਿਬ ਜੀ ਦੇ ਆਨੰਦ ਸਾਹਿਬ ਦੇ ਬਾਅਦ ਪੜ੍ਹਦੇ ਹਾਂ, ਮੁੰਦਾਵਣੀ ਮਹੱਲਾ ਪੰਜਵਾਂ, ਥਾਲ ਵਿੱਚ ਤਿਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ, ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰ।
ਉਹਦਾ ਉਧਾਰ ਹੋ ਜਾਂਦਾ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਰੂਪ ਸਾਨੂੰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਥਾਲ ਦਿੱਤਾ ਹੈ। ਇਹਦੇ ਵਿੱਚ ਸੱਚ ਹੈ, ਸੰਤੋਖ ਹੈ ਤੇ ਵਿਚਾਰ ਹੈ। ਜਿਹਨੇ ਇਹ ਤਿੰਨ ਪਦਾਰਥਾਂ ਨੂੰ ਅੰਦਰ ਧਾਰਨ ਕਰ ਲਿਆ, ਉਹ ਤ੍ਰਿਪਤ ਹੋ ਜਾਂਦਾ ਹੈ, ਉਹ ਰੱਜ ਜਾਂਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਉਹਦਾ ਉਧਾਰ ਹੋ ਜਾਂਦਾ ਹੈ। ਅੰਮ੍ਰਿਤ ਵਚਨ ਹਰ ਕੇ ਗੁਣ ਗਾਓ, ਪ੍ਰਾਨ ਤਰਨ ਕਾ ਇਹੋ ਸੁਆਓ। ਅੰਮ੍ਰਿਤ ਵਚਨ ਜੋ ਸਾਧ ਸੰਗਤ ਜੀ ਵੇਦ ਨੇ, ਉਹਨਾਂ ਦੁਆਰਾ ਹਰੀ ਦੇ ਗੁਣ ਗਾਉਣਾ ਕਰੋ। ਪ੍ਰਾਨ ਤਰਨ ਕਾ ਇਹੋ ਸੁਆਓ, ਪ੍ਰਾਨੀ ਦੇ ਤਰਨ ਦਾ ਇਹੀ ਮੁੱਖ ਸਾਧਨ ਹੈ, ਸਭ ਤੋਂ ਸੌਖਾ ਸਾਧਨ ਹੈ ਇਹ। ਸੌਖਾ ਸਾਧਨ ਕੀ ਹੈ? ਭਈ ਪ੍ਰਾਪਤ ਮਾਨੁਖ ਦੋਹਰੀਆ, ਗੋਬਿੰਦ ਮਿਲਨ ਕੀਏ ਤੇਰੀ ਵਰੀਆ, ਅਵਰ ਕਾਜ ਕਿਤੇ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਜਦੋਂ ਗੁਰੂ ਕੀ ਸੰਗਤ ਵਿੱਚ ਆ ਕੇ ਬੰਦਗੀ ਕਰਾਂਗੇ ਭਾਈ, ਸਿਮਰਨ ਕਰਾਂਗੇ, ਤਰ ਜਾਂਦਾ, ਤਰਦਾ। ਤਿਸ ਸਾਹਿਬ ਕੀ ਟੇਕ ਨਾਨਕ ਮੰਨੈ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੁੱਖ ਜਾਏ। ਜਦੋਂ ਗੁਰੂ ਦੇ ਚਰਨਾਂ ਦੀ ਟੇਕ ਲਵਾਂਗੇ, ਆਸਰਾ ਲਵਾਂਗੇ। ਤੇ ਅੱਗੇ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਦੇ ਹੈ, ਆਠ ਪਹਿਰ ਪ੍ਰਭ ਵੇਖੋ ਨੇਰਾ, ਮਿਟੈ ਅਗਿਆਨ ਬਿਨਸੈ ਅੰਧੇਰਾ। ਅੱਠੇ ਪਹਿਰ ਪ੍ਰਭੂ ਨੂੰ ਨੇੜੇ ਵੇਖਣਾ ਕਰੋ ਤਾਂ ਅਗਿਆਨ ਰੂਪ ਹਨੇਰਾ ਜੋ ਬਿਨਸਦਾ ਹੈ ਉਹ ਉਹ ਦੂਰ ਹੋ ਜਾਂਦਾ ਹੈ। ਪੜ੍ਹਦਿਆਂ ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਨਾਮ ਪ੍ਰਕਾਸ਼। ਅਗਿਆਨਤਾ ਦਾ ਹਨੇਰਾ, ਇੱਕ ਦੁਨਿਆਵੀ ਹਨੇਰਾ, ਉਹਦੀ ਗੱਲ ਨਹੀਂ ਕਰਦੇ, ਅਗਿਆਨਤਾ ਦਾ ਹਨੇਰਾ ਬਹੁਤ ਭੈੜਾ। ਇਸ ਕਰਕੇ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਨਾ ਹੈ, ਗੁਰੂ ਦੇ ਗਿਆਨ ਰੂਪ ਦੀਵੇ ਦਾ ਚਾਨਣ ਕਰਨਾ ਪਵੇਗਾ ਆਪਣੀ ਸੁਰਤ ਦੇ ਵਿੱਚ। ਇਸ ਕਰਕੇ ਅੱਠੇ ਪਹਿਰ ਉਹ ਪਰਮਾਤਮਾ ਨੂੰ ਨੇੜੇ ਜਾਣਨਾ ਚਾਹੀਦਾ। ਤੇ ਨੇੜੇ ਕਿਵੇਂ ਜਾਣੇਗਾ? ਸੁਣੋ ਉਪਦੇਸ਼ ਹਿਰਦੈ ਵਸਾਵੋ, ਮਨ ਇੱਛੇ ਨਾਨਕ ਫਲ ਪਾਵੋ। ਗੁਰੂ ਜੀ ਕਥਨ ਕਰਦੇ ਹੈ ਕਿ ਭਾਈ ਗੁਰੂ ਉਪਦੇਸ਼ ਨੂੰ ਸੁਣ ਕੇ ਹਿਰਦੇ ਵਿੱਚ ਵਸਾਉਣਾ, ਹਿਰਦੇ ਵਿੱਚ। ਤੇ ਜਦੋਂ ਹਿਰਦੇ ਵਿੱਚ ਪਰਮੇਸ਼ਰ ਜੀ ਦਾ ਨਾਮ ਵਸ ਗਿਆ ਤਾਂ ਸਾਧ ਸੰਗਤ ਜੀ ਮਹਾਰਾਜ ਕਹਿੰਦੇ ਮਨ ਇੱਛੇ ਨਾਨਕ ਫਲ ਪਾਵੋ, ਤਾਂ ਮਨ ਭਾਉਂਦੇ ਫਲ ਹੈ ਜਿਹੜੇ ਉਹ ਗੁਰੂ ਤੋਂ ਪ੍ਰਾਪਤ ਕਰ ਲਵਾਂਗੇ। ਫਿਰ ਅੱਗੇ ਵਚਨ ਕਰਦੇ ਆ, ਹਲਤ ਪਲਤ ਲੋਏ ਲੇਹੁ ਸਵਾਰ, RAM ਨਾਮ ਅੰਤਰ ਉਰ ਧਾਰ। ਉਰ ਧਾਰ ਦਾ ਭਾਵ ਹੈ ਹਿਰਦੇ ਵਿੱਚ ਵਸਾਉਣਾ।
ਹਿਰਦੇ ਅੰਦਰ ਰਾਮ ਨਾਮ ਨੂੰ ਧਾਰ ਕੇ ਆਪਣੇ ਹਲਤ ਪਲਤ ਲੋਕ ਤੇ ਪਰਲੋਕ ਨੂੰ ਸਵਾਰਨਾ। ਜਿਵੇਂ ਮਹਾਰਾਜ ਕਹਿੰਦੇ ਆ, ਹਰ ਨਾਮ ਹਮਾਰੀ ਸੰਗਤ ਅਤ ਪਿਆਰੀ, ਹਰ ਨਾਮ ਕੁਲ ਹਰ ਨਾਮ ਪਰਵਾਰ। ਕਹਿੰਦੇ ਸਾਡਾ ਤਾਂ ਕਹਿੰਦੇ ਨਾਮ ਹੀ ਸਾਡੀ ਕੁੱਲ ਹੈ ਤੇ ਨਾਮ ਹੀ ਸਾਡਾ ਪਰਿਵਾਰ ਹੈ। ਜਨ ਨਾਨਕ ਕਉ ਹਰ ਨਾਮ ਹਰ ਗੁਰ ਦੀਆ, ਹਲਤ ਪਲਤ ਸਦਾ ਕਰੇ ਨਿਸਤਾਰ। ਕਹਿੰਦੇ ਜਿਹੜੀ ਹਰੀ ਨਾਮ ਦੀ ਸੰਗਤ ਕਰਨੀ ਹੈ, ਹਰੀ ਨਾਮ ਦੀ ਉਪਮਾ ਕਰਨੀ ਹੈ, ਸੰਗਤ ਸਤਿਗੁਰੂ ਕਹਿੰਦੇ ਸਾਡਾ ਪਰਿਵਾਰ ਹੈ, ਇਸ ਪਰਿਵਾਰ ਦੇ ਵਿੱਚ ਹੀ ਨਾਮ ਜਪਿਆ ਜਾਵੇ। ਤੈਨੂੰ ਤਾਂ ਬਾਰਾਂ ਬਾਰ ਮਹਾਰਾਜ ਕਹਿੰਦੇ, ਸਾਧ ਸੰਗਤ ਭਜ ਕੇਵਲ ਨਾਮ, ਗੁਰ ਪੂਰਾ ਭੇਟਿਓ ਬੜ ਭਾਗੀ ਮਨੈ ਭਇਆ ਪ੍ਰਗਸ ਪ੍ਰਗਾਸਾ। ਗੁਰੂ ਨੂੰ ਭੇਟ ਹੋਣਾ, ਗੁਰੂ ਨੂੰ ਮਿਲਣਾ, ਭਾਵ ਸਤ ਸੰਗਤ ਦੇ ਵਿੱਚ ਆ ਕੇ ਸਾਧ ਹਲਤ ਪਲਤ ਦੋਇ ਲੇਹੁ ਸਵਾਰ। ਪਰਸੋਂ ਹੀ ਮੈਂ ਇਹ ਪਾਵਨ ਵਚਨ ਤੁਹਾਡੇ ਨਾਲ ਸਾਂਝਾ ਕੀਤਾ ਸੀ, ਹਲਤ ਤੇ ਪਲਤ। ਇਹਦੇ ਡੂੰਘਾਈ ਨਾਲ ਅਰਥ ਕਰਾਂਗੇ। ਹਲਤ ਇਹ ਲੋਕ ਹੈ, ਪਲਤ ਪਰਲੋਕ ਹੈ। ਪਰ ਇਸ ਪਾਵਨ ਸ਼ਬਦ ਨੂੰ ਸਮਝਣਾ ਕਿਵੇਂ ਹੈ ਕਿ ਸਿੱਖਾ ਤੇਰੇ ਅੱਜ ਦੇ ਹਾਲਾਤ, ਜਿਹੜੀ ਪੋਜੀਸ਼ਨ ਵਿੱਚ ਤੂੰ ਗੁਜ਼ਰ ਰਿਹਾ ਹੈ, ਕਹਿੰਦੇ ਇਸ ਦੁੱਖ ਭਰੀ ਪੋਜੀਸ਼ਨ ਦੇ ਵਿੱਚ, ਹਾਲਾਤਾਂ ਦੇ ਵਿੱਚ ਸਾਧ ਸੰਗਤ ਜੇ ਗੁਰੂ ਦੇ ਚਰਨਾਂ ਦਾ ਆਸਰਾ ਲਵੇਂਗਾ ਤਾਂ ਕਹਿੰਦੇ ਇਹ ਹਾਲਾਤ ਜਿਹੜੇ ਚੱਲ ਰਹੇ ਨੇ ਇਹ ਵੀ ਚੰਗੇ ਹੋ ਜਾਣਗੇ, ਪਲਤ ਆਉਣ ਵਾਲਾ ਸਮਾਂ ਵੀ ਤੇਰਾ ਚੰਗਾ ਲੰਘੇਗਾ। ਜਿਸ ਤਰ੍ਹਾਂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਐ, ਆਗੈ ਸੁਖ ਮੇਰੇ ਮੀਤਾ, ਪਾਛੇ ਅਨੰਦ ਪ੍ਰਭ ਕੀਤਾ, ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੂ ਨਾ। ਜੈ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਹਰ ਪ੍ਰਭ ਮੇਲੇ। ਜਿੱਥੋਂ ਵੀ ਜਾਏਗਾ ਗੁਰੂ ਦੇ ਚਰਨਾਂ ਨਾਲ ਉਹ ਸੁਚਾਰੂ ਢੰਗ ਨਾਲ ਸੌਖਾ ਲੰਘ ਜਾਏ। ਤਾਂ ਕਰਕੇ ਤਾਂ ਸਤਿਗੁਰੂ ਜੀ ਹੱਥ ਬੰਨ੍ਹ ਕੇ ਬੇਨਤੀਆਂ ਕਰਦੇ ਐ, ਕਰੋ ਬੇਨਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ, ਈਹਾ ਖਾਟ ਚਲੋ ਘਰ ਲਾਹਾ, ਆਗੈ ਵਸਨ ਸੇਲਾ। ਆ ਗਈ ਨਾ ਉੱਥੇ ਗੱਲ, ਹਲਤ ਪਲਤ ਆਉਣ ਵਾਲਾ ਸਮਾਂ ਸੌਖਾ ਲੰਘ ਜਾਏ। ਤੇ ਇਹ ਸੌਖਾ ਲੰਘਣਾ ਤਾਂ ਮਹਾਰਾਜ ਕਹਿੰਦਾ ਰਾਮ ਨਾਮ ਅੰਤਰ ਉਰ ਧਾਰ, ਪਰਮੇਸ਼ਰ ਦੇ ਨਾਮ ਨੂੰ ਹਿਰਦੇ ਵਿੱਚ ਧਾਰਨ ਕਰ। ਪੂਰੇ ਗੁਰ ਕੀ ਪੂਰੀ ਦਿਖਿਆ, ਜਿਸ ਮਨ ਵਸੈ ਤਿਸ ਸਾਚ ਪ੍ਰੀਖਿਆ। ਪੂਰੇ ਗੁਰੂ ਦੀ ਪੂਰੀ ਸਿੱਖਿਆ ਨੂੰ ਸਾਧ ਸੰਗਤ ਜੀ ਮਨ ਵਿੱਚ ਵਸਾਈ ਕਹਿੰਦੇ, ਜਿਸ ਮਨ ਵਸੈ ਤਿਸ ਸਾਚ ਪ੍ਰੀਖਿਆ। ਤੇ ਜਿਸ ਦੇ ਮਨ ਦੇ ਵਿੱਚ ਸੱਚੇ ਪਾਤਸ਼ਾਹ ਜੀ ਦਾ ਇਹ ਗਿਆਨ ਬਖਸ਼ ਗਿਆ, ਜਿਹਨੇ ਪਰਖ ਲਿਆ ਇਸ ਸੱਚ ਨੂੰ, ਤਾਂ ਮਨ ਤਨ ਨਾਮ ਜਪੋ ਲਿਵ ਲਾਏ, ਦੁੱਖ ਦਰਦ ਮਨ ਤੇ ਕੋ ਜਾਏ। ਲਿਵ ਲਗਾ ਕੇ ਮਨ ਤਨ ਵਿੱਚ ਪਰਮੇਸ਼ਰ ਜੀ ਦੇ ਨਾਮ ਨੂੰ ਜਪਣਾ, ਤੇ ਜਦੋਂ ਨਾਮ ਜਪੇਗਾ ਫਿਰ ਦੁੱਖ ਦਰਦ ਮਨ ਤੇ ਭਉ ਜਾਏ, ਤਾਂ ਕਹਿੰਦੇ ਦੁੱਖ ਦਰਦ ਮਨ ਵਿੱਚੋਂ ਜਮ ਦਾ ਡਰ ਹੈ ਉਹ ਦੂਰ ਹੋ ਜਾਏਗਾ। ਸੱਚ ਬਾਪਾਰ ਕਰੋ ਬਾਪਾਰੀ, ਦਰਗਹਿ ਨਿਵਹਿ ਖੇਪ ਤੁਮਾਰੀ। ਵਪਾਰੀ ਹੋ ਕੇ ਸੱਚ ਨਾਮ ਦਾ ਵਪਾਰ ਕਰੋ। ਵਪਾਰੀ ਭਾਵ ਮਹਾਤਮਾ ਨਾਲ ਮਿਲ ਕੇ ਸੱਚ ਨਾਮ ਦਾ ਵਪਾਰ ਕਰੋ। ਹੁਣ ਵਪਾਰ ਤਾਂ ਦੁਨੀਆ ਵੀ ਕਰਦੀ, ਜਿਵੇਂ ਸੱਚੇ ਪਾਤਸ਼ਾਹ ਮਹਾਰਾਜ ਬਾਣੀ ਵਿੱਚ ਲਿਖਦੇ ਆ, ਕਿਣੀ ਹੀ ਵਣਜਿਆ ਕਾਂਸੀ ਤਾਂਬਾ, ਕਿਣੀ ਹੀ ਲੌਂਗ ਸੁਪਾਰੀ, ਸੰਤੋ ਵਣਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਦੁਨੀਆ ਹੋਰ ਤਰ੍ਹਾਂ ਦੀ ਵਣਜ ਕਰਦੇ ਆ, ਅੱਜ ਵੀ ਚੱਲਦਾ ਵਪਾਰ ਚੱਲਦਾ, ਪਰ ਕਹਿੰਦੇ ਸਿੱਖ ਨੇ ਕੀ ਕਰਨਾ ਹੈ, ਵਣਜ ਕਾਹਦਾ ਕਰਨਾ ਹੈ? ਸੰਤੋ ਵਣਜਿਆ ਨਾਮ ਗੋਬਿੰਦ ਕਾ, ਪਰਮੇਸ਼ਰ ਦੇ ਨਾਮ ਦਾ ਵਣਜ ਕਰਨਾ। ਵਣਜ ਦਾ ਭਾਵ ਹੈ ਵੀ ਇੱਥੋਂ ਗੁਰੂ ਕੀ ਸੰਗਤ ਵਿੱਚੋਂ ਜਿਹੜਾ ਸਿੱਖ ਲਿਆ, ਅੱਗੇ ਜਾ ਕੇ ਕਿਸੇ ਗੁਰਮੁਖ ਨੂੰ ਸੁਣਾ ਦੇਣਾ। ਦੂਜਾ ਅਰਥ ਕਰ ਲਈਏ, ਆਪ ਜਪੋ ਅਵਰੈ ਨਾਮ ਜਪਾਵੋ, ਇਹ ਵਣਜ ਕਰਨਾ ਸਾਧ ਸੰਗਤ। ਐਸੀ ਗੁਰੂ ਦੀ ਕਿਰਪਾ ਹੋ ਜਾਣੀ ਹੈ। ਏਕਾ ਟੇਕ ਰਖੋ ਮਨ ਮਾਹੇ, ਨਾਨਕ ਬਹੁਰ ਨਾ ਆਵੈ ਜਾਏ। ਗੁਰੂ ਜੀ ਕਥਨ ਕਰਦੇ ਨੇ ਕਿ ਮਨ ਵਿੱਚ ਇੱਕ ਪ੍ਰਭੂ ਦੀ ਓਟ ਰੱਖਣਾ ਕਰ, ਇੱਕ ਪ੍ਰਮਾਤਮਾ ਦੀ। ਉਪਰੈ ਨਾਨਕ ਬਹੁਰ ਨ ਆਵੈ ਜਾਏ। ਮੁੜ ਕੇ ਅੰਦਰ ਕਹਿੰਦੇ ਆਉਣਾ ਜਾਣ ਦਾ ਕਹਿੰਦੇ ਕਦੇ ਵੀ ਤੈਨੂੰ ਸਾਧ ਸੰਗਤ ਜੀ ਭਟਕਣਾ ਨਹੀਂ ਪਵੇਗਾ, ਜਿਹਨੇ ਪਰਮੇਸ਼ਰ ਦੇ ਨਾਮ ਦਾ ਓਟ ਆਸਰਾ ਲਿਆ, ਇੱਕ ਪਰਮਾਤਮਾ ਦੇ ਦਰ ਦਾ, ਉਹਨੂੰ ਕਿਸੇ ਤਰ੍ਹਾਂ ਦਾ ਕਿਸੇ ਤਰ੍ਹਾਂ ਦਾ ਕੋਈ ਸੰਸਾ ਨਹੀਂ ਰਹਿਣਾ। ਸਾਧ ਸੰਗਤ ਜੀ, ਮਨ ਦੀ ਭਟਕਣਾ ਖਤਮ ਹੋ ਜਾਣੀ। ਫਿਰ ਇਹ ਨਹੀਂ ਵੀ ਆਪਾਂ ਫਲਾਨੇ ਬਾਬੇ ਦੀ ਸੁੱਖ ਦੇਣੀ ਹੈ, ਫਲਾਨੇ ਬਾਬੇ ਦੀ ਦੇਣੀ ਹੈ, ਉਹ ਰਹਿ ਗਿਆ ਜਾਂ ਉਹ ਰਹਿ ਗਿਆ, ਫਿਰ ਭਟਕਣਾ ਖਤਮ ਹੋ ਜਾਣਾ ਜਦੋਂ ਇੱਕ ਪਰਮੇਸ਼ਰ ਦੇ ਨਾਮ ਦੇ ਆਸਰੇ ਲੈ। ਏਕਾ ਟੇਕ ਰਖੋ ਮਨ ਮਾਹੇ, ਨਾਨਕ ਬਹੁਰ ਨਾ ਆਵੈ ਜਾਏ। ਫਿਰ ਆਸੇ ਪਾਸੇ ਦੀ ਝਾਕ ਨਹੀਂ ਰਹਿੰਦੀ। ਦੂਜਾ ਅਰਥ ਕੀ ਹੈ? ਆਉਣਾ ਜਾਣਾ ਭਾਵ ਜੰਮਣ ਮਰਨਾ ਮੁਕਤ ਹੋ ਜਾਣ, ਜਨਮ ਮਰਨ ਤੋਂ ਮੁਕਤ ਹੋ ਜਾਂਦਾ ਸਾਧ ਸੰਗਤ, ਚੁਰਾਸੀ ਕੱਟੀ ਜਾਂਦੀ ਹੈ। ਤਿਸ ਤੇ ਦੂਰ ਕਹਾਂ ਕੋ ਜਾਏ, ਉਬਰੈ ਰਾਖਣਹਾਰ ਧਿਆਏ। ਉਸ ਪਰਮਾਤਮਾ ਤੋਂ ਭੱਜ ਕੇ ਦੂਰ ਕੋਈ ਕਿਤੇ ਜਾ ਸਕਦਾ ਹੈ? ਰੱਖਣ ਵਾਲੇ ਪ੍ਰਭੂ ਨੂੰ ਧਿਆਈਏ ਤਾਂ ਇਸ ਦਾ ਤਰਨਾ ਹੁੰਦਾ ਹੈ, ਜਮਾਂ ਤੋਂ ਬਚ ਸਕਦਾ ਹੈ। ਨਿਰਭਉ ਜਪੇ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਨੀ ਛੁਟੈ। ਨਿਰਭਉ ਪਰਮੇਸ਼ਰ ਨੂੰ ਜਪੀਏ ਤਾਂ ਸਾਰੇ ਡਰ ਮਿਟ ਜਾਂਦੇ ਹੈ ਤੇ ਪ੍ਰਭੂ ਦੀ ਕਿਰਪਾ ਨਾਲ ਇਹ ਪ੍ਰਾਣੀ ਦੁੱਖਾਂ ਤੋਂ ਛੁੱਟ ਜਾਂਦਾ ਹੈ। ਜਿਸ ਪ੍ਰਭ ਰਾਖੈ ਤਿਸ ਨਾਹੀ ਦੂਖ, ਨਾਮ ਜਪਤ ਮਨ ਹੋਤ ਸੂਖ। ਤੇ ਜਿਸ ਨੂੰ ਪਰਮੇਸ਼ਰ ਆਪ ਰੱਖਦਾ ਹੈ, ਉਸ ਨੂੰ ਕੋਈ ਦੁੱਖ ਨਹੀਂ ਹੁੰਦਾ। ਤੇ ਨਾਮ ਦੇ ਜਪਣ ਕਰਕੇ ਮਨ ਵਿੱਚ ਸੁੱਖ ਪ੍ਰਾਪਤ ਹੁੰਦਾ ਹੈ। ਚਿੰਤਾ ਜਾਏ ਮਿਟੈ ਅਹੰਕਾਰ, ਤਿਸ ਜਨ ਕਉ ਕੋਇ ਨਾ ਪਹੁੰਚਣਹਾਰ। ਕਹਿੰਦੇ ਉਹਦੀ ਚਿੰਤਾ ਤੇ ਹੰਕਾਰ ਮਿਟ ਜਾਂਦਾ ਹੈ, ਉਸ ਗੁਰਮੁਖ ਜਨ ਦੇ ਬਰਾਬਰ ਪਹੁੰਚਣ ਵਾਲਾ ਕੋਈ ਵੀ ਨਹੀਂ ਹੈ। ਸਿਰ ਉਪਰ ਠਾਢਾ ਗੁਰ ਸੂਰਾ, ਨਾਨਕ ਤਾ ਕੇ ਕਾਰਜ ਪੂਰਾ। ਗੁਰੂ ਜੀ ਕਥਨ ਕਰਦੇ ਹੈ ਕਿ ਜਿਸ ਦੇ ਸਿਰ ਉੱਤੇ ਸੂਰਵੀਰ ਗੁਰੂ ਰੱਖਿਆ ਕਰਨ ਲਈ ਖੜਾ ਹੈ, ਉਹਦੇ ਸਾਰੇ ਕੰਮ ਪੂਰੇ ਹੋ ਜਾਂਦੇ ਨੇ। ਮਤ ਪੂਰੀ ਅੰਮ੍ਰਿਤ ਜਾ ਕੀ ਦ੍ਰਿਸ਼ਟ, ਦਰਸ਼ਨ ਪੇਖਤ ਕੁਦਰਤ ਸ੍ਰਿਸ਼ਟ। ਜਿਸ ਗੁਰੂ ਦੀ ਆਪਣੀ ਸਿੱਖਿਆ ਪੂਰੀ ਹੈ ਤੇ ਨੇਤਰਾਂ ਦੀ ਦ੍ਰਿਸ਼ਟੀ ਵਿੱਚ ਅੰਮ੍ਰਿਤ ਹੈ, ਜਿਸ ਤਰ੍ਹਾਂ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਦ੍ਰਿਸ਼ਟੀ ਵਿੱਚ ਅੰਮ੍ਰਿਤ ਸੀ, ਸਮਾਧੀ ਖੁੱਲ੍ਹਦਿਆਂ ਸਾਰ ਸਭ ਤੋਂ ਪਹਿਲੇ ਜਿਸ ਦੀ ਦ੍ਰਿਸ਼ਟੀ ਪੈਂਦੀ ਸੀ, ਉਸ ਦੇ ਸਾਰੇ ਮਨੋਰਥ ਆਪੇ ਪੂਰੇ ਹੋ ਜਾਂਦੇ ਸਨ ਤੇ ਰੋਗੀਆਂ ਦੇ ਰੋਗ ਦੂਰ ਹੋ ਜਾਂਦੇ ਸਨ ਤੇ ਕੋਹੜੀਆਂ ਦੇ ਕੋਹੜ ਨਿਵਰਤ ਹੋ ਜਾਂਦੇ ਸਨ, ਜਿਨ੍ਹਾਂ ਦਾ ਦਰਸ਼ਨ ਕਰਦਿਆਂ ਨਾਲ ਸਾਰੀ ਸ੍ਰਿਸ਼ਟੀ ਤਰ ਜਾਂਦੀ ਹੈ। ਐਸੀ ਕਿਰਪਾ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ। ਚਰਨ ਕਮਲ ਜਾ ਕੇ ਅਨੂਪ, ਸਫਲ ਦਰਸ਼ਨ ਸੁੰਦਰ ਹਰ ਰੂਪ। ਜਿਨ੍ਹਾਂ ਗੁਰਾਂ ਦੇ ਚਰਨ ਕਮਲ ਫੁੱਲ ਵਾਂਗ ਅਨੁਪਮ ਨੇ, ਜਿਨ੍ਹਾਂ ਗੁਰਾਂ ਦਾ ਦਰਸ਼ਨ ਸਹਿਤ ਫਲਾਂ ਦੇ ਹੈ ਤੇ ਸੁੰਦਰ ਹਰੀ ਦਾ ਸਰੂਪ ਹੈ। ਗੁਰੂ ਕੇ ਦਰਸ਼ਨਾਂ ਤੋਂ ਸਿੱਖ ਵਾਂਝਾ ਕਦੇ ਨਹੀਂ ਜਾਂਦਾ। ਗੁਰੂ ਦੇ ਦਰਸ਼ਨ ਜਦੋਂ ਵੀ ਸਿੱਖ ਕਰੇਗਾ, ਉਹਦਾ ਫਲ ਗੁਰਸਿੱਖ ਨੂੰ ਚੰਗਾ ਮਿਲਣਾ ਹੈ, ਚੰਗਾ ਫਲ ਮਿਲਣਾ ਜਦੋਂ ਵੀ ਗੁਰੂ ਕੀ ਸੰਗਤ ਕਰੇਗਾ। ਭਾਵੇਂ ਤੁਸੀਂ ਗੁਰਦੁਆਰਾ ਸਾਹਿਬ ਹਾਜ਼ਰੀ ਭਰ ਲਓ, ਭਾਵੇਂ ਕਿਸੇ ਦੇ ਘਰ ਸਤਿਗੁਰੂ ਜੀ ਗਏ ਨੇ ਉੱਥੇ ਹਾਜ਼ਰੀ ਭਰ ਲਓ, ਪਰ ਜਦੋਂ ਵੀ ਗੁਰੂ ਦੇ ਦਰਸ਼ਨ ਕਰੋਗੇ, ਗੁਰੂ ਦੇ ਦਰਸ਼ਨਾਂ ਤੋਂ ਵਾਂਝਾ ਕੋਈ ਗੁਰਸਿੱਖ ਰਹੇ ਨਾ। ਬਸ ਦਰਸ਼ਨ ਜਦੋਂ ਵੀ ਸਿੱਖ ਕਰੇਗਾ, ਉਸ ਦਰਸ਼ਨ ਕੀਤੇ ਦਾ ਫਲ ਗੁਰਸਿੱਖ ਨੂੰ ਮਿਲਣਾ ਜ਼ਰੂਰ ਹੈ। ਧੰਨ ਸੇਵਾ ਸੇਵਕ ਪ੍ਰਵਾਨ, ਅੰਤਰਜਾਮੀ ਪੁਰਖ ਪ੍ਰਧਾਨ। ਜਿਨ੍ਹਾਂ ਗੁਰਾਂ ਦੀ ਸੇਵਾ ਧੰਨਤਾ ਯੋਗ ਹੈ, ਜੋ ਸੇਵਕ ਬਣ ਕੇ ਗੁਰਾਂ ਦੀ ਸੇਵਾ ਕਰਦਾ ਹੈ, ਉਹ ਸੇਵਕ ਪ੍ਰਮਾਣਿਕ ਹੁੰਦਾ ਹੈ। ਗੁਰੂ ਸਾਹਿਬ ਜੀ ਅੰਤਰਜਾਮੀ ਨੇ ਤੇ ਸਾਰਿਆਂ ਪੁਰਖਾਂ ਵਿੱਚੋਂ ਸ੍ਰੇਸ਼ਟ ਪੁਰਖ ਨੇ। ਜਿਸ ਮਨ ਵਸੈ ਸੋ ਹੋਤ ਨਿਹਾਲ, ਤਾਂ ਕੈ ਨਿਕਟ ਨਾ ਆਵਤ ਕਾਲ। ਜਿਸ ਸੇਵਕ ਦੇ ਮਨ ਵਿੱਚ ਗੁਰ ਉਪਦੇਸ਼ ਵਸਦਾ ਹੈ, ਉਹ ਨਿਹਾਲ ਹੋ ਜਾਂਦਾ ਹੈ, ਭਾਵ ਦੁੱਖਾਂ ਤੋਂ ਰਹਿਤ ਹੋ ਜਾਂਦਾ ਹੈ ਤੇ ਉਸ ਦੇ ਨੇੜੇ ਕਾਲ ਨਹੀਂ ਆਉਂਦਾ। ਫਿਰ ਅੱਗੇ ਮਹਾਰਾਜ ਕਹਿੰਦੇ ਆ, ਅਮਰ ਭਏ ਅਮਰਾ ਪਦ ਪਾਇਆ, ਸਾਧ ਸੰਗ ਨਾਨਕ ਹਰਿ ਧਿਆਇਆ। ਗੁਰੂ ਜੀ ਕਥਨ ਕਰਦੇ ਨੇ ਕਿ ਜਿਨ੍ਹਾਂ ਨੇ ਗੁਰੂ ਦੀ ਸਤਸੰਗਤ ਵਿੱਚ ਬੈਠ ਕੇ ਹਰੀ ਨਾਮ ਨੂੰ ਧਿਆਉਣਾ ਕੀਤਾ ਹੈ, ਉਹ ਅਮਰ ਪਦ ਨੂੰ ਪਾ ਕੇ ਦੁਨੀਆ ਵਿੱਚ ਅਮਰ ਹੋ ਜਾਂਦੇ ਨੇ ਭਾਈ। ਆਓ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ ਭਾਈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਇਹਨਾਂ ਪਾਵਨ ਵਚਨਾਂ ਤੇ ਆਪਾਂ ਵੀ ਪਹਿਰਾ ਦਈਏ ਭਾਈ, ਗੁਰੂ ਦੇ ਚਰਨਾਂ ਨਾਲ ਜੁੜੀਏ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ, ਸੰਤ ਸਾਜਣ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਜਦੋਂ ਪੂਰੇ ਗੁਰਾਂ ਨੂੰ ਜਾਣ ਲੈਣਾ ਸਾਧ ਸੰਗਤ ਜੀ, ਤਾਂ ਮਨ ਚਾਅ ਵਿੱਚ ਖਿੜ ਜਾਂਦਾ, ਤੇ ਜਦੋਂ ਮਨ ਚਾਅ ਵਿੱਚ ਆਵੇਗਾ ਫਿਰ ਦੁੱਖ ਵੀ ਦੂਰ ਹੋਣਗੇ, ਰੋਗ ਵੀ ਦੂਰ ਹੋਣਗੇ, ਮਨ ਸ਼ਾਂਤ ਹੋ ਜਾਣਾ ਹੈ। ਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਸਾਨੂੰ ਬਾਣੀ ਦੇ ਵਿੱਚ ਹਰ ਥਾਂ ਸਾਨੂੰ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ ਜੋੜਦੇ ਨੇ। ਕਿ ਪੰਜਵੇਂ ਪਾਤਸ਼ਾਹ ਤੋਂ ਮਹਾਰਾਜ ਕਹਿੰਦੇ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਜਿਹਨੇ ਬਾਣੀ ਦੇ ਅੱਖਰਾਂ ਨੂੰ ਸਮਝ ਲਿਆ, ਗੁਰਬਾਣੀ ਦੇ ਸ਼ਬਦਾਂ ਨੂੰ ਹਿਰਦੇ ਵਿੱਚ ਧਾਰਨ ਕਰ ਲਿਆ, ਸਤਿਗੁਰੂ ਜੀ ਦੇ ਵਚਨਾਂ ਅਨੁਸਾਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦਾ ਭਾਗੀ ਬਣ ਜਾਵੇਗਾ। ਸੋ ਸੰਗਤਾਂ ਦਾ ਸਾਰਿਆਂ ਦਾ ਧੰਨਵਾਦ। ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਪਹੁੰਚੇ ਹੋ। ਗੁਰਮਤਿ ਦੀਆਂ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਤਰ੍ਹਾਂ ਦੀਆਂ ਭੁੱਲਾਂ ਸਤਿਗੁਰੂ ਜੀ ਔਰ ਗੁਰੂ ਕੀ ਸੰਗਤ ਬਖਸ਼ਣਯੋਗ ਹੈ। ਆਓ ਜੀ, ਅਰਦਾਸ ਬੇਨਤੀ ਦਾ ਸਮਾਂ ਹੋ ਗਿਆ, ਅਰਦਾਸ ਬੇਨਤੀ ਕਰੀਏ, ਬੁਲਾਈਏ ਜੀ ਫਤਿਹ, ਪਾਈਏ ਜੀ ਫਤਿਹ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।